ਹਰ ਬੰਦੇ ਦੇ ਅੰਦਰ ਇੱਕ ਅੱਗ ਹੁੰਦੀ ਹੈ। ਜੇ ਅੱਗ ਮੱਠੀ ਮੱਠੀ ਬਲੇ ਤਾਂ ਦੁਨੀਆ ਨੂੰ ਰੁਸ਼ਨਾ ਦਿੰਦੀ ਹੈ, ਪਰ ਜੇ ਅੱਗ ਭਾਂਬੜ ਬਣ ਜਾਵੇ ਤਾਂ ਸੜ ਕੇ ਸੁਆਹ ਕਰ ਦਿੰਦੀ ਹੈ। ਤੇਰਾਂ ਜੂਨ ਨੂੰ ਸਿਨੇਮਾ ਘਰਾਂ ਵਿੱਚ ਫਿਲਮ ਰਿਲੀਜ਼ ਹੋਣ ਜਾ ਰਹੀ ਹੈ Dakuaan Da Munda three, ਜਿਸ ਦਾ ਹਾਲ ਹੀ ਵਿੱਚ ਟ੍ਰੇਲਰ ਰਿਲੀਜ਼ ਕੀਤਾ ਗਿਆ। ਟ੍ਰੇਲਰ ਰਿਲੀਜ਼ ਹੁੰਦਿਆਂ ਨਾਲ ਹੀ ਤਰਥੱਲੀ ਮਚ ਗਈ ਹੈ। ਦੱਸ ਦਈਏ ਕਿ ਦੇਵ ਖਰੋੜ ਤੇ ਬਾਣੀ ਸੰਧੂ ਦੀ ਆਉਣ ਵਾਲੀ ਫਿਲਮ Dakuaan Da Munda three ਤੇਰਾਂ ਜੂਨ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਦਾ ਟ੍ਰੇਲਰ ਹਾਲ ਹੀ ਵਿੱਚ ਰਿਲੀਜ਼ ਕੀਤਾ ਗਿਆ ਤੇ ਨਾਲ ਹੀ ਸਟਾਰ ਕਾਸਟ ਵੱਲੋਂ ਪ੍ਰਮੋਸ਼ਨਸ ਵੀ ਲਗਾਤਾਰ ਕੀਤੀਆਂ ਜਾ ਰਹੀਆਂ ਹਨ। ਦੱਸ ਦਈਏ ਕਿ ਟ੍ਰੇਲਰ ਵਿੱਚ ਦੇਵ ਖਰੋੜ ਤੇ ਬਾਣੀ ਸੰਧੂ ਦੀ ਇੱਕ ਬਹੁਤ ਹੀ ਵਧੀਆ ਕੈਮਿਸਟਰੀ ਦੇਖਣ ਨੂੰ ਮਿਲ ਰਹੀ ਹੈ। ਇਸ ਦੇ ਨਾਲ ਹੀ ਖਾਸ ਗੱਲ ਇਹ ਹੈ ਕਿ ਫਿਲਮ ਵਿੱਚ ਸਿੱਧੂ ਮੂਸੇਵਾਲੇ ਦਾ ਗੀਤ ਡਾਲਰ ਵੀ ਸੁਣਨ ਨੂੰ ਮਿਲੇਗਾ, ਜਿਸ ਦਾ ਫੈਨਸ ਬੇਸਬਰੀ ਦੇ ਨਾਲ ਇੰਤਜ਼ਾਰ ਵੀ ਕਰ ਰਹੇ ਹਨ। ਦੱਸ ਦਈਏ ਕਿ ਇਸ ਫਿਲਮ ਦੀ ਸ਼ੂਟਿੰਗ ਉੱਤਰਾਖੰਡ ਦੇ ਜੰਗਲਾਂ ਵਿੱਚ ਕੀਤੀ ਗਿਆ। ਦੇਵ ਖਰੋੜ ਨੂੰ ਸ਼ੁਰੂ ਤੋਂ ਹੀ ਐਕਸ਼ਨ ਹੀਰੋ ਵਜੋਂ ਦੇਖਿਆ ਜਾਂਦਾ ਹੈ ਤੇ ਇਸ ਫਿਲਮ ਵਿੱਚ ਵੀ ਉਹਨਾਂ ਦੇ ਐਕਸ਼ਨ ਨੇ ਬਾ ਕਮਾਲ ਕਰ ਦਿੱਤੀ ਹੈ। ਬਾਣੀ ਸੰਧੂ ਤੇ ਦੇਵ ਦੀ ਸ਼ਾਨਦਾਰ ਕੈਮਿਸਟਰੀ ਨੂੰ ਫੈਨਸ ਵੱਲੋਂ ਖੂਬ ਪਸੰਦ ਕੀਤਾ ਜਾ ਰਿਹਾ ਹੈ। ਟ੍ਰੇਲਰ ਵਿੱਚ ਦਿਖਾਇਆ ਗਿਆ ਕਿ ਕਿਵੇਂ ਦੇਵ ਖਰੋੜ ਵੱਲੋਂ ਸਿਸਟਮ ਦੇ ਖਿਲਾਫ ਆਵਾਜ਼ ਚੁੱਕੀ ਜਾਂਦੀ ਹੈ। ਦੇਵ ਹਮੇਸ਼ਾ ਤੋਂ ਹੀ ਦਰਸ਼ਕਾਂ ਦੇ ਐਕਸ਼ਨ ਹੀਰੋ ਰਹੇ ਤੇ ਇਸ ਫਿਲਮ ਵਿੱਚ ਵੀ ਉਹਨਾਂ ਵੱਲੋਂ ਬਾਕਮਾਲ ਐਕਸ਼ਨ ਕੀਤਾ ਜਾ ਰਿਹਾ ਹੈ। Dakuaan Da Munda ਇੱਕ ਤੇ Dakuaan Da Munda three ਨੂੰ ਵੀ ਬੇਹੱਦ ਪਸੰਦ ਕੀਤਾ ਗਿਆ ਸੀ, ਪਰ ਹੁਣ Dakuaan Da Munda three ਕਿਹੋ ਜਿਹੀ ਹੋਵੇਗੀ ਤੇ ਇਸ ਵਿੱਚ ਕੀ ਖਾਸ ਹੋਵੇਗਾ, ਉਹ ਤੁਸੀਂ ਤੇਰਾਂ ਜੂਨ ਨੂੰ ਸਿਨੇਮਾ ਘਰਾਂ ਵਿੱਚ ਜਾ ਕੇ ਦੇਖ ਸਕਦੇ ਹੋ। ਇਸ ਫਿਲਮ ਨੂੰ ਹੈਪੀ ਰੋਡੇ ਵੱਲੋਂ ਡਾਇਰੈਕਟ ਕੀਤਾ ਗਿਆ ਹੈ ਤੇ ਨਾਲ ਹੀ ਨਰਿੰਦਰ ਅੰਬਰਸਰੀਆ ਵੱਲੋਂ ਇਸ ਫਿਲਮ ਨੂੰ ਲਿਖਿਆ ਗਿਆ ਹੈ। ਜੇ ਇਸ ਫਿਲਮ ਦੇ ਮਿਊਜ਼ਿਕ ਦੀ ਗੱਲ ਕੀਤੀ ਜਾਵੇ ਤਾਂ ਸਿੱਧੂ ਮੂਸੇਵਾਲੇ ਦਾ ਗੀਤ ਡਾਲਰ ਵੀ ਇਸ ਫਿਲਮ ਵਿੱਚ ਸੁਣਨ ਨੂੰ ਮਿਲੇਗਾ। ਇਸ ਫਿਲਮ ਵਿੱਚ ਮੁੱਖ ਕਿਰਦਾਰ ਵਿੱਚ ਦੇਵ ਖਰੋੜ ਤੇ ਬਾਣੀ ਸੰਧੂ ਦੇਖਣ ਨੂੰ ਮਿਲਣਗੇ। ਉਹਨਾਂ ਦੇ ਨਾਲ ਹੀ ਕਬੀਰ ਦੁਹਾਨ ਸਿੰਘ, ਦ੍ਰਿਸ਼ਟੀ ਤਲਵਾਰ, ਨਵੀ ਪੰਗੂ, ਕਾਵੀ ਸਿੰਘ ਤੇ ਨਾਲ ਹੀ ਹੋਰ ਕਲਾਕਾਰ ਵੀ ਦੇਖਣ ਨੂੰ ਮਿਲਣਗੇ। ਜਿਵੇਂ ਹੀ ਫਿਲਮ ਦਾ ਟ੍ਰੇਲਰ ਰਿਲੀਜ਼ ਹੋਇਆ ਤਾਂ ਫਿਲਮ ਦੇ ਟ੍ਰੇਲਰ ਨੇ ਤਰਥੱਲੀ ਮਚਾ ਦਿੱਤੀ। ਇਸ ਤੋਂ ਪਹਿਲਾਂ ਫਿਲਮ ਦਾ ਟੀਜ਼ਰ ਰਿਲੀਜ਼ ਕੀਤਾ ਗਿਆ ਸੀ। ਟੀਜ਼ਰ ਤੋਂ ਬਾਅਦ ਫੈਨਸ ਨੂੰ ਬੜੀ ਬੇਸਬਰੀ ਦੇ ਨਾਲ ਫਿਲਮ ਦੇ ਟ੍ਰੇਲਰ ਦਾ ਇੰਤਜ਼ਾਰ ਸੀ ਤੇ ਹੁਣ Dakuaan Da Munda three ਦਾ ਟ੍ਰੇਲਰ ਵੀ ਰਿਲੀਜ਼ ਕਰ ਦਿੱਤਾ ਹੈ। ਖਾਸ ਗੱਲ ਇਹ ਹੈ ਕਿ ਲੁਧਿਆਣਾ ਦੇ ਗ੍ਰੈਂਡ ਵਾਕ ਮਾਲ ਵਿੱਚ Dakuaan Da Munda three ਦਾ ਟ੍ਰੇਲਰ ਲਾਂਚ ਰੱਖਿਆ ਗਿਆ ਸੀ, ਜਿੱਥੇ ਫੈਨਸ ਦਾ ਭਾਰੀ ਇਕੱਠ ਵੀ ਦੇਖਣ ਨੂੰ ਮਿਲਿਆ ਸੀ। ਹੁਣ ਤੇ ਹੁਣ ਤੇਰਾਂ ਜੂਨ ਨੂੰ ਦੇਵ ਖਰੋੜ ਤੇ ਬਾਣੀ ਸੰਧੂ ਸਿਨੇਮਾ ਘਰਾਂ ਵਿੱਚ ਇੱਕ ਵਾਰ ਫਿਰ ਤੋਂ ਤੱਕ ਪਾਉਣ ਆ ਰਹੇ ਹਨ। ਬਾਣੀ ਸੰਧੂ ਵੀ ਬਾਣੀ ਸੰਧੂ ਦਾ ਮਿਊਜ਼ਿਕ ਇੰਡਸਟਰੀ ਵਿੱਚ ਇੱਕ ਵੱਖਰਾ ਨਾਮ ਹੈ ਤੇ ਦੇਵ ਖਰੋੜ ਨੂੰ ਤਾਂ ਤੁਸੀਂ ਐਕਸ਼ਨ ਹੀਰੋ ਵਜੋਂ ਪਹਿਲੀ ਫਿਲਮਾਂ ਵਿੱਚ ਦੇਖਿਆ ਹੀ ਹੈ। ਤਾਂ ਤੁਸੀਂ ਵੀ ਤੇਰਾਂ ਜੂਨ ਦੀ ਖਿੱਚ ਲਓ ਤਿਆਰੀਆਂ, ਕਿਉਂਕਿ ਦੇਵ ਖਰੋੜ ਤੇ ਬਾਣੀ ਸੰਧੂ ਤੇਰਾਂ ਜੂਨ ਨੂੰ Dakuaan Da Munda three ਰਾਈ ਸਿਨੇਮਾ ਘਰਾਂ ਵਿੱਚ ਤੱਕ ਪਾਉਣ ਆ ਰਹੇ ਨੇ।